ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਅੱਜ ਦਾ ਇਹ ਟੌਪਿਕ ਹੈ ਪੰਜਾਬੀ ਧੁਨੀ ਵਿਉਂਤ, ਜਿਹੜਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਡਰ ਜਿੰਨੇ ਵੀ ਸਾਡੀਆਂ ਕੋਰਸ ਲੱਗ ਚੱਲ ਰਹੇ ਨੇ, ਚਾਹੇ ਉਹ ਬੀ ਏ ਹੈ, ਚਾਹੇ ਉਹ ਬੀ ਐਸ ਸੀ ਹੈ, ਚਾਹੇ ਉਹ ਬੀ ਕੌਮ ਹੈ, ਉਸ ਨੂੰ ਸੈਕਿੰਡ ਸਮੈਸਟਰ ਦੇ ਵਿੱਚ ਗ੍ਰਾਮਰ ਦੇ ਵਿੱਚ ਇਹ ਜਿਹੜਾ ਟੌਪਿਕ ਲੱਗਿਆ ਹੋਇਆ ਪੰਜਾਬੀ ਧੁਨੀ ਵਿਉਂਤ। ਅੱਜ ਇਹ ਕੋਸ਼ਿਸ਼ ਕੀਤੀ ਹੈ, ਛੋਟਾ ਜਿਹਾ ਇੱਕ ਉਪਰਾਲਾ ਕੀਤਾ ਆ ਕਿ ਇਸ ਨੂੰ ਬਹੁਤ ਹੀ ਸੌਖਿਆਂ ਤਰੀਕਿਆਂ ਦੇ ਨਾਲ ਪੜ੍ਹਾਇਆ ਜਾਵੇ। ਉਮੀਦ ਹੈ ਤੁਹਾਨੂੰ ਮੇਰੇ ਪੜ੍ਹਾਉਣ ਦਾ ਤਰੀਕਾ ਸਹੀ ਲੱਗੇਗਾ। ਅਗਰ ਕੋਈ ਵੀ ਤੁਹਾਨੂੰ ਪੜ੍ਹਾਉਣ ਦੇ ਵਿੱਚ ਜਾਂ ਸੁਣਨ ਦੇ ਵਿੱਚ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਤੁਸੀਂ ਮੈਨੂੰ ਟੈਕਸਟ ਕਰਕੇ ਇਸ ਦੇ ਬਾਰੇ ਹੋਰ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ। ਅੱਜ ਦਾ ਜਿਹੜਾ ਟੌਪਿਕ ਹੈ ਪੰਜਾਬੀ ਧੁਨੀ ਵਿਉਂਤ, ਇਹ ਸਾਡੀ ਧੁਨੀ ਦੇ ਨਾਲ ਸੰਬੰਧਿਤ ਹੈ, ਸਾਡੀ ਭਾਸ਼ਾ ਦੇ ਨਾਲ ਸੰਬੰਧਿਤ ਹੈ, ਸਾਡੀਆਂ ਸਾਰੀਆਂ ਚੀਜ਼ਾਂ ਦੇ ਨਾਲ ਸੰਬੰਧਿਤ ਹੈ ਕਿ ਅਸੀਂ ਜੋ ਵੀ ਬੋਲਦੇ ਹਾਂ, ਜੋ ਵੀ ਸੁਣਦੇ ਹਾਂ। ਅਗਰ ਤੁਸੀਂ ਇਹਦੇ ਵਿੱਚ ਕੁਛ ਹੋਰ ਵੀ ਜਾਣਨਾ ਚਾਹੁੰਦੇ ਹੋ ਤਾਂ ਆਪਣੇ ਕਮੈਂਟਸ ਦੇ ਜ਼ਰੀਏ ਵੀ ਮੈਨੂੰ ਜਿਹੜਾ ਤੁਸੀਂ ਪੁੱਛ ਸਕਦੇ ਹੋ, ਆਪਣੇ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਮੈਂ ਹੋਰ ਜਿਹੜੀਆਂ ਕਿਹੜੇ ਟੋਪਿਕਸ ਦੇ ਉੱਪਰ ਜਿਹੜੀਆਂ ਆਪਣੀਆਂ ਵੀਡੀਓਜ਼ ਹੈ ਉਹ ਬਣਾ ਕੇ ਪਾਵਾਂ। ਜਿਸ ਤਰ੍ਹਾਂ ਦੀ ਵੀ ਸਹਾਇਤਾ ਹੋ ਸਕੀ ਮੈਂ ਜ਼ਰੂਰ ਤੁਹਾਡੀ ਕਰਾਂਗੀ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਟੋਪਿਕ ਪੰਜਾਬੀ ਧੁਨੀ ਵਿਉਂਤ। ਧੁਨੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਸ਼ਾ ਦਾ ਛੋਟਾ ਜਿਹਾ ਇੱਕ ਸਭ ਤੋਂ ਛੋਟੀ ਜਿਹੜੀ ਇਕਾਈ ਹੈ, ਸਭ ਤੋਂ ਛੋਟੀ ਜਿਹੜਾ ਰੂਪ ਹੈ ਇਹਦਾ ਭਾਸ਼ਾ ਦਾ। ਭਾਸ਼ਾ ਜਿਹੜੀ ਹੈ ਮਨੁੱਖੀ ਵਿਚਾਰਾਂ ਦੇ ਪ੍ਰਗਟਾਵੇ ਦਾ ਇੱਕ ਪ੍ਰਮੁੱਖ ਸਾਧਨ ਹੈ ਕਿ ਜਦੋਂ ਵੀ ਅਸੀਂ ਆਪਣੇ ਵਿਚਾਰ ਇੱਕ ਦੂਸਰੇ ਨਾਲ ਆਦਾਨ ਪ੍ਰਦਾਨ ਕਰਦੇ ਹਾਂ ਤਾਂ ਸਾਨੂੰ ਸਾਰਿਆਂ ਨੂੰ ਸਾਰਿਆਂ ਤੋਂ ਪਹਿਲਾਂ ਇੱਕ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਭਾਸ਼ਾ। ਭਾਸ਼ਾ ਦੇ ਮਾਧਿਅਮ ਰਾਹੀਂ ਹੀ ਮਨੁੱਖ ਆਪਣੇ ਵਿਚਾਰਾਂ ਨੂੰ ਦੋ ਰੂਪਾਂ ਵਿੱਚ ਜਿਹੜਾ ਹੈ ਪ੍ਰਗਟਾਉਂਦਾ ਹੈ, ਜਾਂ ਤਾਂ ਉਹ ਲਿਖਤੀ ਰੂਪ ਵਿੱਚ ਜਾਂ ਮੌਖਿਕ ਰੂਪ ਵਿੱਚ। ਜਦੋਂ ਲਿਖਤੀ ਰੂਪ ਵਿੱਚ ਤਾਂ ਉਹ ਇੱਕ ਸਾਡੀ ਲਿਖਤੀ ਭਾਸ਼ਾ ਸਾਡੇ ਕੋਲ ਆ ਜਾਂਦੀ ਹੈ, ਮੌਖਿਕ ਰੂਪ ਜਿਹੜਾ ਉਹ ਉਚਾਰ ਨਾਲ ਸੰਬੰਧਿਤ ਹੈ। ਧੁਨੀ ਮੂਲ ਉਚਾਰ ਦਾ ਹੀ ਇੱਕ ਅੰਗ ਜਾਂ ਹਿੱਸਾ ਹੈ। ਜੇਕਰ ਮੈਂ ਧੁਨੀ ਦੀ ਗੱਲ ਕਰਾਂ ਕਿ ਧੁਨੀ ਸ਼ਬਦ ਦੀ ਜਿਹੜੀ ਜਿਹੜਾ ਬਣਿਆ ਹੈ ਜਾਂ ਜਿੱਥੋਂ ਉਤਪਤ ਹੋਈ ਹੈ, ਕਿਸ ਚੀਜ਼ ਤੋਂ ਹੋਈ ਹੈ। ਧੁਨੀ ਜਿਹੜਾ ਸੀ ਇੱਕ ਸੰਸਕ੍ਰਿਤ ਸ਼ਬਦ ਸੀ, ਜਿਹੜਾ ਧੁਨੀ ਸੀ, ਸੰਸਕ੍ਰਿਤ ਸ਼ਬਦ ਧੁਨੀ ਸੀ, ਧੁਨੀ ਦਾ ਪੰਜਾਬੀ ਰੂਪ ਹੈ, ਜਿਸ ਨੂੰ ਅਸੀਂ ਅੰਗਰੇਜ਼ੀ ਵਿੱਚ ਫੋਨ ਜਾਂ ਸਾਊਂਡ ਵੀ ਜਿਹੜਾ ਹੈ ਉਹ ਕਿਹਾ ਕਿਹਾ ਜਾਂਦਾ ਹੈ। ਧੁਨੀ ਦੇ ਅਰਥ ਹਨ ਆਵਾਜ਼। ਭਾਸ਼ਾ ਧੁਨੀ ਦੀ ਧੁਨੀ ਇੱਕ ਅਜਿਹੀ ਆਵਾਜ਼ ਹੈ ਜਿਸ ਦੀ ਵਰਤੋਂ ਮਨੁੱਖ ਦੁਆਰਾ ਖਾਸ ਮੰਤਵ ਅਧੀਨ ਕੀਤੀ ਜਾਂਦੀ ਹੈ। ਮਨੁੱਖੀ ਭਾਸ਼ਾ ਦੀ ਸਭ ਤੋਂ ਨਿੱਕੀ ਇਕਾਈ ਹੈ ਜਿਹੜੀ ਧੁਨੀ ਜਿਹੜੀ ਹੈ ਉਹ ਭਾਸ਼ਾ ਦੀ ਸਭ ਤੋਂ ਨਿੱਕੀ ਇਕਾਈ ਹੈ। ਇਹ ਅਜਿਹਾ ਇੱਕ ਕੱਚਾ ਮਸਾਲਾ ਹੁੰਦੀ ਹੈ ਜਿਸ ਦੇ ਜੋੜ ਮੇਲ ਤੋਂ ਸਮੱਗਰੀ ਭਾਸ਼ਾ ਦੀ ਉਸਾਰੀ ਕੀਤੀ ਜਾਂਦੀ ਹੈ। ਮਤਲਬ ਕਿ ਜਿਹੜੀ ਸਾਡੇ ਕੋਲ ਭਾਸ਼ਾ ਹੁੰਦੀ ਹੈ ਇੱਕ ਸਾਡੇ ਕੋਲ ਰੋਅ ਜਾਂ ਕੱਚਾ ਮਸਾਲਾ ਟਾਈਪ ਹੁੰਦੀ ਹੈ, ਜਿਹਦੇ ਤੋਂ ਅਸੀਂ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇੱਕ ਜੋੜ ਕੇ ਅਤੇ ਇੱਕ ਜਿਹੜੀ ਆ ਵਧੀਆ ਚੀਜ਼ ਜਿਹੜੀ ਆ ਉਹਨੂੰ ਤਿਆਰ ਕਰਦੇ ਹਾਂ। ਸਧਾਰਨ ਸ਼ਬਦਾਂ ਵਿੱਚ ਧੁਨੀ ਉਹ ਹੈ ਜਿਸ ਨੂੰ ਮੂੰਹ ਦੁਆਰਾ ਉਚਾਰਿਆ ਅਤੇ ਕੰਨਾਂ ਰਾਹੀਂ ਸੁਣਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਵੇਂ ਸਾਡੀ ਟੋਪਿਕ ਦਾ ਹਿੱਸਾ ਹੈ ਧੁਨੀ ਵਿਉਂਤ। ਵਿਉਂਤ ਤੋਂ ਭਾਵ ਹੈ ਬਣਤਰ ਜਾਂ ਸੰਰਚਨਾ। ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਬਣਾਉਂਦੇ ਹਾਂ, ਚਾਹੇ ਉਹ ਸਾਡੀ ਸਾਡੀਆਂ ਡੇਲੀ ਨੀਡਸ ਦੀਆਂ, ਚਾਹੇ ਕੋਈ ਵੀ ਚੀਜ਼ ਦੀਆਂ ਜਿਹੜੀਆਂ ਜ਼ਰੂਰਤਾਂ ਹਨ, ਉਹਨੂੰ ਇੱਕ ਬਣਾਉਣ ਦਾ ਇੱਕ ਤਰੀਕਾ ਹੁੰਦਾ ਹੈ। ਉਸੇ ਤੋਂ ਹੀ ਜਿਹੜਾ ਜਿਹੜਾ ਤਰੀਕਾ ਹੈ, ਮੈਥਡ ਹੈ, ਉਹਨੂੰ ਹੀ ਅਸੀਂ ਵਿਉਂਤ ਕਹਿ ਦਿੰਦੇ ਹਾਂ, ਬਣਤਰ ਕਹਿ ਦਿੰਦੇ ਹਾਂ, ਸੰਰਚਨਾ ਕਹਿ ਦਿੰਦੇ ਹਾਂ। ਸੋ ਵਿਉਂਤ ਤੋਂ ਭਾਵ ਹੈ ਬਣਤਰ ਜਾਂ ਸੰਰਚਨਾ। ਭਾਵ ਧੁਨੀਆਂ ਦੇ ਉਚਾਰਨ ਵਿੱਚ ਜਿਹੜੇ ਉਚਾਰਨ ਅੰਗ ਕਾਰਜਸ਼ੀਲ ਹੁੰਦੇ ਹਨ। ਜਦੋਂ ਅਸੀਂ ਧੁਨੀਆਂ ਨੂੰ ਉਚਾਰਦੇ ਹਾਂ ਤਾਂ ਉਹਦੇ ਵਿੱਚ ਬਹੁਤ ਸਾਰੇ ਅੰਗ ਜਿਹੜੇ ਆ ਕਾਰਜਸ਼ੀਲ ਹੁੰਦੇ ਹਾਂ ਹੁੰਦੇ ਹਨ। ਧੁਨੀਆਂ ਦੀ ਉਚਾਰਨ ਪ੍ਰਕਿਰਿਆ ਕੀ ਹੈ ਆਦਿ, ਇਹ ਸਾਰੀਆਂ ਚੀਜ਼ਾਂ ਅਸੀਂ ਧੁਨੀ ਵਿਉਂਤ ਦੇ ਅੰਦਰ ਹੀ ਅੰਡਰ ਹੀ ਪੜ੍ਹਦੇ ਹਾਂ। ਸੋ ਸਭ ਤੋਂ ਜਿਹੜਾ ਪਹਿਲਾ ਹੈ ਉਚਾਰਨ ਅੰਗ, ਸਥਾਨ ਅਤੇ ਪ੍ਰਕਿਰਿਆ। ਉਚਾਰਨ ਪ੍ਰਕਿਰਿਆ ਜਾਂ ਉਚਾਰਨ ਅਮਲ ਤੋਂ ਭਾਵ ਹੈ ਉਹਨਾਂ ਉਚਾਰਨ ਅੰਗਾਂ ਦੇ ਅਧਿਐਨ ਤੋਂ ਜਿਹੜੇ ਉਚਾਰ ਵਿੱਚ ਸਹਾਈ ਹੁੰਦੇ ਹਨ। ਜਦੋਂ ਅਸੀਂ ਭਾਸ਼ਾ ਨੂੰ ਉਚਾਰਦੇ ਹਾਂ ਤਾਂ ਬਹੁਤ ਜ਼ਿਆਦਾ ਜਿਹੜੇ ਸਾਡੇ ਅੰਗ ਹਨ ਉਹ ਉਹਦੇ ਵਿੱਚ ਸਹਾਈ ਹੁੰਦੇ ਆ, ਉਹਨਾਂ ਦੇ ਬਾਰੇ ਜਿਹੜਾ ਅਸੀਂ ਇਸ ਦੇ ਵਿੱਚ ਪੜ੍ਹਨਾ ਆ। ਇਹੀ ਜਿਹੜੇ ਜਿਨ੍ਹਾਂ ਅੰਗਾਂ ਦੁਆਰਾ ਧੁਨੀ ਆਵਾਜ਼ ਜਿਹੜੀ ਹੈ ਪੈਦਾ ਹੁੰਦੀ ਹੈ, ਉਹਨਾਂ ਨੂੰ ਉਚਾਰਨ ਅੰਗ ਕਿਹਾ ਜਾਂਦਾ ਹੈ। ਜਿਵੇਂ ਇੱਕ ਜੀਭ ਸਾਡੇ ਵਿੱਚ ਸਾਡੇ ਵਿੱਚ ਕੋਮਲ ਤਾਲੂ, ਸਖਤ ਤਾਲੂ, ਇਹ ਸਾਰੇ ਹੀ ਸਾਡੇ ਜਿਹੜੇ ਉਚਾਰਨ ਅੰਗ ਹਨ। ਸੋ ਉਚਾਰ ਤੋਂ ਸੰਚਾਰ ਤੱਕ ਦਾ ਸਫ਼ਰ ਜਿਹੜਾ ਤੈਅ ਹੈ ਉਹ ਅਧਿਐਨ ਨਾਲ ਸੰਬੰਧਿਤ ਹੈ। ਜੇਕਰ ਹੁਣ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਦੋਂ ਅਸੀਂ ਧੁਨੀ ਵਿਉਂਤ ਦੀ ਗੱਲ ਕਰਨੀ ਹੈ, ਹੈ ਨਾ, ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਉਚਾਰਨ ਅੰਗਾਂ ਦੀ ਗੱਲ ਕਰਨੀ ਹੈ। ਉਚਾਰਨ ਅੰਗਾਂ ਨੂੰ ਅਸੀਂ ਤਿੰਨ ਭਾਗਾਂ ਵਿੱਚ ਜਿਹੜਾ ਹੈ ਵੰਡ ਸਕਦੇ ਹਾਂ। ਸਭ ਤੋਂ ਪਹਿਲਾਂ ਹੈ ਸਾਹ ਪ੍ਰਣਾਲੀ, ਠੀਕ ਹੈ, ਦੂਸਰਾ ਹੈ ਸਾਡਾ ਧੁਨੀ ਪ੍ਰਣਾਲੀ, ਤੀਸਰਾ ਹੈ ਸਾਡਾ ਉਚਾਰਨ ਪ੍ਰਣਾਲੀ। ਸੋ ਤਿੰਨਾਂ ਨੂੰ ਅਸੀਂ ਜਿਹੜਾ ਹੈ ਉਹ ਡਿਫਾਈਨ ਕਰਨਾ ਹੈ, ਤਿੰਨਾਂ ਨੂੰ ਅਸੀਂ ਬਹੁਤ ਹੀ ਸੌਖਿਆਂ ਤਰੀਕੇ ਦੇ ਨਾਲ ਕੋਸ਼ਿਸ਼ ਕਰਨੀ ਹੈ ਸਮਝਣ ਦੀ। ਸੋ ਦੇਖੋ, ਸਭ ਤੋਂ ਪਹਿਲਾਂ ਅਸੀਂ ਧੁਨੀ ਵਿਉਂਤ ਦੀ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਅਸੀਂ ਧੁਨੀ ਦੇ ਬਾਰੇ ਗੱਲ ਕੀਤੀ ਹੈ ਕਿ ਧੁਨੀ ਹੈ ਕੀ ਹੈ। ਫਿਰ ਅਸੀਂ ਵਿਉਂਤ ਦੇ ਬਾਰੇ ਗੱਲ ਕੀਤੀ ਹੈ। ਫਿਰ ਇਹ ਸਭ ਤੋਂ ਪਹਿਲਾਂ ਧੁਨੀ ਵਿਉਂਤ ਦੇ ਵਿੱਚ ਜਿਹੜੇ ਉਚਾਰਨ ਅੰਗ ਕਾਰਜਸ਼ੀਲ ਹੁੰਦੇ ਹਨ, ਹੁਣ ਅਸੀਂ ਉਹਨਾਂ ਦੀ ਗੱਲ ਕਰਨ ਲੱਗੇ ਹਾਂ। ਉਚਾਰਨ ਅੰਗਾਂ ਦੇ ਵਿੱਚ ਜਿਹੜਾ ਅਸੀਂ ਤਿੰਨ ਪਾਰਟ ਜਿਹੜੇ ਹੈ ਉਹਨਾਂ ਦੇ ਰਾਹੀਂ ਅਸੀਂ ਵੰਡਿਆ ਹੈ: ਸਾਹ ਪ੍ਰਣਾਲੀ, ਧੁਨੀ ਪ੍ਰਣਾਲੀ ਅਤੇ ਉਚਾਰਨ ਪ੍ਰਣਾਲੀ।
ਸੋ ਇਹਨਾਂ ਤਿੰਨਾਂ ਨੂੰ ਨਿਮਨਲਿਖਤ ਸ਼੍ਰੇਣੀ ਵਿੱਚ ਜਿਹੜਾ ਹੈ ਉਹ ਜਿਹੜਾ ਹੈ ਵੰਡਿਆ ਜਾ ਸਕਦਾ ਹੈ, ਠੀਕ ਹੈ। ਸੋ ਇੱਕ ਅੱਗੇ ਮੈਂ ਜਿਹੜਾ ਛੋਟਾ ਜਿਹਾ ਚਾਰਟ ਬਣਾਇਆ ਹੈ। ਸੋ ਇਹ ਚਾਰਟ ਦੇ ਵਿੱਚ ਜਿੰਨੇ ਵੀ ਉਚਾਰਨ ਅੰਗ ਹਨ, ਉਹਨਾਂ ਦਾ ਜਿਹੜਾ ਜ਼ਿਕਰ ਹੈ ਉਹ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਉਚਾਰਨ ਅੰਗਾਂ ਦਾ ਜੇਕਰ ਮੈਂ ਗੱਲ ਕਰਾਂ ਤੇ ਸਾਹ ਪ੍ਰਣਾਲੀ, ਧੁਨੀ ਪ੍ਰਣਾਲੀ ਅਤੇ ਉਚਾਰਨ ਪ੍ਰਣਾਲੀ, ਜਿਹੜੇ ਮੈਂ ਪਹਿਲਾਂ ਤਿੰਨ ਪਾਰਟ ਜਿਹੜੇ ਬਣਾਏ ਹਨ। ਸੋ ਸਾਹ ਪ੍ਰਣਾਲੀ ਦੀ ਜੇਕਰ ਮੈਂ ਗੱਲ ਕਰਾਂ ਤੇ ਇਹਦੇ ਤਿੰਨ ਜਿਹੜੇ ਅੱਗੋਂ ਪਾਰਟ ਹਨ ਉਹ ਬਣ ਕੇ ਸਾਹਮਣੇ ਆਉਂਦੇ ਹਨ। ਸਭ ਤੋਂ ਪਹਿਲਾਂ ਹੈ ਡਾਇਆਫਾਰਮ, ਸੈਕਿੰਡ ਫੇਫੜੇ ਔਰ ਤੀਸਰਾ ਹੈ ਸਾਹ ਨਾਲੀ। ਜਿਹੜਾ ਅਗਰ ਤੁਹਾਨੂੰ ਇਸ ਦੇ ਵਿੱਚ ਸਮਝ ਨਹੀਂ ਆਉਂਦਾ ਕਿ ਜਾਂ ਡਾਇਆਫਰਮ ਜਾਂ ਫੇਫੜੇ ਜਾਂ ਸਾਹ ਨਾਲੀ ਦੇ ਬਾਰੇ ਜਿਹੜਾ ਉਹ ਪਤਾ ਨਹੀਂ ਲੱਗਦਾ, ਤਾਂ ਤੁਸੀਂ ਮੈਨੂੰ ਜਿਹੜਾ ਕਮੈਂਟ ਬਾਕਸ ਵਿੱਚ ਵੀ ਜਿਹੜਾ ਜਾ ਕੇ ਪੁੱਛ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਸ ਦਾ ਜਿਹੜਾ ਹੈ ਤੁਸੀਂ ਜਿਹੜਾ ਮੈਂ ਚਾਰਟ ਤੁਹਾਡੇ ਸਾਹਮਣੇ ਤਿਆਰ ਕੀਤਾ ਹੈ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤਾਂ ਕਿ ਮੈਂ ਅੱਗੇ ਜਦੋਂ ਡਿਫਾਈਨ ਕਰਾਂ, ਤੁਸੀਂ ਇੱਕ ਇੱਕ ਪੁਆਇੰਟ ਨੂੰ ਜਿਹੜਾ ਕਲੀਅਰ ਕਰ ਸਕੋ। ਇਸੇ ਤਰ੍ਹਾਂ ਹੀ ਧੁਨੀ ਪ੍ਰਣਾਲੀ ਹੈ। ਧੁਨੀ ਪ੍ਰਣਾਲੀ ਦੇ ਜਿਹੜੇ ਹਨ ਅੱਗੋਂ ਤੁਸੀਂ ਕਹਿ ਸਕਦੇ ਹੋ ਕਿ ਤਿੰਨ ਪਾਰਟ ਹਨ, ਜਿਵੇਂ ਕੰਠ ਪਟਾਰੀ ਹੈ, ਕੰਠ ਪੋਲ ਹੈ ਅਤੇ ਨੱਕ ਪੋਲ ਹੈ। ਕੰਠ ਪੋਲ ਦੇ ਵਿੱਚ ਫਿਰ ਅੱਗੋਂ ਜਿਹੜੇ ਚਾਰ ਪਾਰਟ ਬਣਦੇ ਹਨ, ਖੁੱਲ੍ਹਾ ਨਾਦ ਯੰਤਰ, ਤੰਗ ਨਾਦ ਯੰਤਰ, ਥਰਥਰਾਉਂਦਾ ਨਾਦ ਯੰਤਰ ਅਤੇ ਬੰਦ ਨਾਦ ਯੰਤਰ। ਇਹ ਬਹੁਤ ਸੌਖਾ ਹੈ, ਇਹਨੂੰ ਬਹੁਤ ਸੌਖਿਆਂ ਤਰੀਕਿਆਂ ਦੇ ਨਾਲ ਮੈਂ ਐਕਸਪਲੇਨ ਕਰ ਰਹੀ ਹਾਂ। ਸੋ ਇਸ ਚਾਰਟ ਨੂੰ ਤੁਸੀਂ ਜਦੋਂ ਆਪਣੇ ਦਿਮਾਗ ਵਿੱਚ ਰੱਖ ਲਓਗੇ ਤੇ ਮੈਂ ਇਹ ਚੀਜ਼ ਸ਼ੋਰਿਟੀ ਦਿੰਦੀ ਹਾਂ ਕਿ ਤੁਸੀਂ ਪੇਪਰ ਵਿੱਚ ਉਹ ਚੀਜ਼ ਜਿਹੜੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਕਲੀਅਰ ਕਰ ਸਕਦੇ ਹੋ। ਇਹ ਕਿਸੇ ਵੀ ਤੁਹਾਨੂੰ ਕਿਸੇ ਵੀ ਟੈਕਸਟ ਬੁੱਕ ਵਿੱਚ ਇਹ ਚੀਜ਼ਾਂ ਨਹੀਂ ਮਿਲਣੀਆਂ। ਸੋ ਉਸ ਤੋਂ ਬਾਅਦ ਹੈ ਸਾਡੀ ਉਚਾਰਨ ਪ੍ਰਣਾਲੀ। ਉਚਾਰਨ ਪ੍ਰਣਾਲੀ ਦੇ ਵਿੱਚ ਸਾਡਾ ਜਿੰਨਾ ਮੂੰਹ ਪੋਲ ਦਾ ਹਿੱਸਾ ਹੈ ਸਾਰਾ ਹੀ ਆ ਜਾਂਦਾ ਹੈ, ਜਿਵੇਂ ਬੁੱਲ੍ਹ ਹੈ, ਬੁੱਟ ਹੈ, ਦੰਦ ਹੈ, ਜੀਭ ਹੈ, ਤਾਲੂ ਹੈ ਅਤੇ ਕਾਂ ਹੈ। ਕਾਂ ਜਿਹੜੀ ਸਾਡੀ ਸੰਘ ਦੇ ਵਿੱਚ ਇੱਕ ਛੋਟਾ ਜਿਹਾ ਮਾਸ ਲਟਕਿਆ ਹੁੰਦਾ, ਉਹਨੂੰ ਅਸੀਂ ਕਾਂ ਕਹਿ ਦਿੰਦੇ ਹਾਂ। ਅਤੇ ਤਾਲੂ ਦੇ ਫਿਰ ਅੱਗੋਂ ਦੋ ਪਾਰਟ ਬਣਦੇ ਹਨ, ਕੋਮਲ ਤਾਲੂ ਅਤੇ ਸਖਤ ਤਾਲੂ। ਬਹੁਤ ਸਾਰੀਆਂ ਧੁਨੀਆਂ ਜਿਹੜੀਆਂ ਹਨ ਉਹ ਕੋਮਲ ਤਾਲੂ ਦੇ ਨਾਲ ਬੋਲੀਆਂ ਜਾਂਦੀਆਂ ਹਨ, ਬਹੁਤ ਜ਼ਿਆਦਾ ਧੁਨੀਆਂ ਜਿਹੜੀਆਂ ਸਖਤ ਤਾਲੂ ਦੇ ਨਾਲ ਬੋਲੀਆਂ ਜਾਂਦੀਆਂ ਹਨ। ਸੋ ਮੇਰਾ ਜਿਹੜਾ ਤੁਹਾਨੂੰ ਇਸ ਚਾਰਟ ਦਾ ਸਕਰੀਨਸ਼ਾਟ ਲੈਣ ਦਾ ਮਤਲਬ ਇਹੀ ਹੈ ਕਿ ਜਦੋਂ ਮੈਂ ਅੱਗੇ ਤੁਹਾਨੂੰ ਧੁਨੀਆਂ ਵੀ ਕਰਵਾਉਣੀਆਂ ਹਨ, ਕਿਰਪਾ ਕਰਕੇ ਇਸ ਚਾਰਟ ਨੂੰ ਸਾਹਮਣੇ ਰੱਖੋ ਤਾਂ ਕਿ ਤੁਸੀਂ ਇਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਮਝ ਸਕੋ ਕਿ ਅਸੀਂ ਉਚਾਰਨ ਅੰਗਾਂ ਦੀ ਕਿਹੜੇ ਕਿਹੜੇ ਉਚਾਰਨ ਅੰਗਾਂ ਦੀ ਜਿਹੜੀ ਇਹ ਗੱਲ ਹੈ ਉਹ ਕਰਨ ਲੱਗੇ ਹਾਂ। ਸੋ ਉਚਾਰਨ ਅੰਗਾਂ ਦੇ ਵਿੱਚ ਜਿਹੜਾ ਸਾਡਾ ਮੇਨ ਪੁਆਇੰਟ ਸੀ, ਸਭ ਤੋਂ ਪਹਿਲਾਂ ਸਾਹ ਪ੍ਰਣਾਲੀ ਸੀ। ਸਾਹ ਪ੍ਰਣਾਲੀ ਦੇ ਵਿੱਚ ਉਸ ਤੋਂ ਅੱਗੇ ਜਿਹੜੇ ਅਸੀਂ ਤਿੰਨ ਜਿਹੜੇ ਪਾਰਟ ਬਣਾਏ ਸੀ, ਡਾਇਆਫਾਰਮ, ਫੇਫੜੇ ਅਤੇ ਸਾਹ ਨਾਲੀ। ਸੋ ਇਸ ਨੂੰ ਮੈਂ ਜਿਹੜਾ ਐਕਸਪਲੇਨ ਕਰਨ ਲੱਗੀ ਹਾਂ।
ਸਾਹ ਪ੍ਰਣਾਲੀ ਦੇ ਵਿੱਚ ਜਿਹੜੇ ਹਨ, ਸਾਹ ਪ੍ਰਣਾਲੀ ਦੇ ਅੰਤਰਗਤ ਹੇਠ ਲਿਖੇ ਅੰਗ ਕਿਰਿਆਸ਼ੀਲ ਹੁੰਦੇ ਹਨ। ਸਭ ਤੋਂ ਪਹਿਲਾਂ ਹੈ ਡਾਇਆਫਰਮ। ਡਾਇਆਫਰਮ ਦੇ ਵਿੱਚ ਇਹ ਇਹ ਕਿਹੜੀ ਚੀਜ਼ ਹੁੰਦੀ ਹੈ? ਜਦੋਂ ਮਨੁੱਖ ਦੀ ਛਾਤੀ ਦੇ ਉੱਪਰਲੇ ਉੱਪਰਲੇ ਭਾਗ ਅਤੇ ਪੇਟ ਦੇ ਹੇਠਲੇ ਵਾਲੇ ਭਾਗ ਨੂੰ ਜਿਹੜਾ ਹੈ ਵੰਡਣ ਵਾਲੇ ਪਰਦੇ ਨੂੰ ਡਾਇਆਫਰਮ ਜਿਹੜਾ ਹੈ ਕਿਹਾ ਜਾਂਦਾ ਹੈ। ਠੀਕ ਹੈ, ਅਤੇ ਸਾਡੀ ਛਾਤੀ ਤੋਂ ਜਿਹੜਾ ਉੱਪਰਲਾ ਅਤੇ ਪੇਟ ਤੋਂ ਹੇਠਲਾ ਭਾਗ ਜਿਹੜਾ ਜਦੋਂ ਅਸੀਂ ਵੰਡਦੇ ਹਾਂ ਉਹਨੂੰ, ਤਾਂ ਉਹਨੂੰ ਡਾਇਆਫਰਮ ਕਿਹਾ ਜਾਂਦਾ ਹੈ। ਇਸ ਇਹ ਪਰਦੇ ਦੇ ਉੱਪਰ ਸਾਹ ਨਾਲੀ ਅਤੇ ਹੇਠਾਂ ਪਾਚਨ ਨਾਲੀ ਹੁੰਦੀ ਹੈ ਅਤੇ ਡਾਇਆਫਰਮ ਸਾਹ ਕਿਰਿਆ ਵਿੱਚ ਸਹਾਇਕ ਹੁੰਦਾ ਹੈ। ਦੇਖੋ, ਕੋਈ ਵੀ ਜਿਹੜੀ ਧੁਨੀ ਹੈ, ਠੀਕ ਹੈ, ਜਦੋਂ ਅਸੀਂ ਆਪਣੇ ਪੈਂਤੀ ਅੱਖਰਾਂ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਇੱਕ ਜਿਹੜਾ ਹੈ ਸੀਕੁਐਂਸ ਦੇ ਨਾਲ, ਪਹਿਲੇ ਕੰਠੀ ਹੈ, ਫਿਰ ਕਿਹੜੀਆਂ ਧੁਨੀਆਂ ਹਨ, ਮਤਲਬ ਇਸੇ ਤਰ੍ਹਾਂ ਹੀ ਸਾਡੀਆਂ ਲਾਸਟ ਵਿੱਚ ਜਾ ਕੇ ਹੋਂਠੀ ਧੁਨੀਆਂ ਆਉਂਦੀਆਂ ਹਨ। ਸੋ ਕੰਠ ਤੋਂ ਸ਼ੁਰੂ ਹੋ ਕੇ, ਫੇਫੜਿਆਂ ਤੋਂ ਸ਼ੁਰੂ ਹੋ ਕੇ ਜਿਹੜੀਆਂ, ਜਿਵੇਂ ਅਸੀਂ ਊੜਾ ਐੜਾ ਈੜੀ ਪੜ੍ਹਦੇ ਹਾਂ, ਹੈ ਨਾ, ਅਤੇ ਉਹ ਸਾਡੇ ਫੇਫੜਿਆਂ ਤੋਂ ਜਿਵੇਂ ਹੀ ਹਵਾ ਲੈਂਦੀ ਹੈ, ਅਸੀਂ ਉਵੇਂ ਹੀ ਚੁੱਕ ਕੇ ਜਿਹੜੀ ਹੈ ਬਾਹਰ ਕੱਢਦੇ ਹਾਂ, ਅਸੀਂ ਉਵੇਂ ਹੀ ਬ ਉਸਨੂੰ ਬਾਹਰ ਕੱਢਦੇ ਹਾਂ, ਬੇਰੋਕ ਅਸੀਂ ਬਾਹਰ ਕੱਢਦੇ ਹਾਂ। ਠੀਕ ਹੈ, ਸੋ ਉਸ ਤੋਂ ਅੱਗੇ ਜਿਹੜੀਆਂ ਸਾਡੀਆਂ ਕੰਠੀ ਧੁਨੀਆਂ ਆ ਜਾਂਦੀਆਂ ਹਨ। ਸੋ ਇਸ ਤਰ੍ਹਾਂ ਇਸ ਤਰ੍ਹਾਂ ਬੜੇ ਸੀਕੁਐਂਸ ਦੇ ਵਿੱਚ ਹਰ ਚੀਜ਼ ਨੂੰ ਵੰਡਿਆ ਹੈ ਅਤੇ ਸਾਰੀਆਂ ਧੁਨੀਆਂ ਨੂੰ ਉਚਾਰਨ ਦੇ ਲਈ ਸਭ ਤੋਂ ਮੇਨ ਜਿਹੜੀ ਇੰਪੋਰਟੈਂਟ ਪਾਰਟ ਹੈ ਕਿ ਸਾਡਾ ਸਾਹ ਕਿਰਿਆ ਦਾ ਹੋਣਾ ਬੜਾ ਜ਼ਰੂਰੀ ਹੈ ਕਿ ਅਸੀਂ ਸਾਹ ਨੂੰ ਜਾਂ ਅਸੀਂ ਆਪਣੀ ਜਿਹੜੀ ਮੂੰਹ ਵਿੱਚ ਪੈਦਾ ਹੋਣ ਵਾਲੀ ਹਵਾ ਅਸੀਂ ਉਹਨੂੰ ਕਿੱਥੇ ਰੋਕਦੇ ਹਾਂ ਅਤੇ ਕਿਹੜੀ ਧੁਨੀ ਦਾ ਜਿਹੜਾ ਉਚਾਰਨ ਹੈ ਉਹ ਕਰਦੇ ਹਾਂ। ਸੋ ਡਾਇਆਫਰਮ ਦੇ ਵਿੱਚ ਮੈਂ ਤੁਹਾਨੂੰ ਸਮਝਾਇਆ ਹੈ ਕਿ ਇਹਦੇ ਇਹ ਸਾਹ ਕਿਰਿਆ ਵਿੱਚ ਜਿਹੜਾ ਹੈ ਸਹਾਇਕ ਹੁੰਦਾ ਹੈ। ਸੈਕਿੰਡ ਜਿਹੜਾ ਹੈ ਫੇਫੜੇ ਹੈ, ਜਿਹਨੂੰ ਅਸੀਂ ਲੰਗਸ ਵੀ ਜਿਹੜਾ ਅਸੀਂ ਕਹਿ ਦਿੰਦੇ ਹਾਂ। ਫੇਫੜੇ ਲਚਕਦਾਰ ਮਾਸਪੇਸ਼ੀਆਂ ਦੇ ਬਣੇ ਹੁੰਦੇ ਹਨ। ਇਹ ਸਾਹ ਨਾਲੀ ਦੇ ਅੱਗੇ ਦੋ ਹਿੱਸਿਆਂ ਨਾਲ ਜੁੜੇ ਹੁੰਦੇ ਹਨ। ਧੁਨੀਆਂ ਦੇ ਉਚਾਰਨ ਵਿੱਚ ਸਾਹ ਉਤਪੰਨ ਕਰਨ ਦਾ ਮੁੱਖ ਸੋਮਾ ਫੇਫੜੇ ਹੀ ਹੁੰਦੇ ਹਨ। ਇਹ ਹਵਾ ਦੀ ਸਫਾਈ ਕਰਕੇ ਸਰੀਰ ਨੂੰ ਆਕਸੀਜਨ ਵੀ ਦਿੰਦੇ ਹਨ। ਉਚਾਰਨ ਸਮੇਂ ਫੇਫੜੇ ਵਾਯੂ ਧਾਰਾ ਨੂੰ ਇਕੱਠਾ ਕਰਨ ਅਤੇ ਛੱਡਣ ਵਿੱਚ ਜਿਹੜੇ ਹੈ ਸਹਾਈ ਹੁੰਦੇ ਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਹੈ ਕਿ ਧੁਨੀਆਂ ਨੂੰ ਉਚਾਰਨ ਦੇ ਵਿੱਚ ਜਿਹੜੀ ਹੈ ਸਾਡੀ ਸਾਹ ਕਿਰਿਆ ਬਹੁਤ ਜ਼ਿਆਦਾ ਸਹਾਈ ਹੁੰਦੀ ਹੈ ਅਤੇ ਫੇਫੜੇ ਜਿਹੜੀ ਹੈ ਉਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇੰਪੋਰਟੈਂਟ ਰੋਲ ਹੈ ਉਹ ਅਦਾ ਕਰਦੇ ਹਨ। ਇਸ ਤੋਂ ਅੱਗੇ ਹੈ ਸਾਹ ਨਾਲੀ। ਦੋਵੇਂ ਫੇਫੜੇ ਛੋਟੀਆਂ ਸਾਹ ਨਾਲੀਆਂ ਰਾਹੀਂ ਵੱਡੀ ਸਾਹ ਨਾਲੀ ਵਿੱਚ ਜਾ ਕੇ ਖੁੱਲ੍ਹਦੇ ਹਨ। ਜਦੋਂ ਤੁਸੀਂ ਇਹਦਾ ਡਾਇਗਰਾਮ ਵੀ ਦੇਖੋਗੇ, ਮੈਂ ਕੋਸ਼ਿਸ਼ ਕਰਾਂਗੀ ਤੁਹਾਨੂੰ ਡਾਇਗਰਾਮ ਵੀ ਜਿਹੜਾ ਉਹਨੂੰ ਸ਼ੋਅ ਕਰ ਦੇਵਾਂ ਕਿ ਕਿਵੇਂ ਸਾਡੇ ਲੰਗਸ ਦੇ ਵਿੱਚੋਂ ਕਿਵੇਂ ਜਿਹੜੀਆਂ ਸਾਹ ਨਾਲੀਆਂ ਕਿੱਥੇ ਜਾ ਕੇ ਗਲੋਟਨ ਬਣਦਾ ਹੈ, ਕਿੱਥੇ ਜਾ ਕੇ ਸਾਡੀ ਜਿਹੜੀ ਆ ਸਾਹ ਨਾਲੀਆਂ ਜਿਹੜੀਆਂ ਅੱਗੋਂ ਵੰਡੀਆਂ ਜਾਂਦੀਆਂ ਹਨ। ਸੋ ਇਹ ਜਿਹੜੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਇੱਕ ਡਾਇਗਰਾਮ ਦੇ ਜ਼ਰੀਏ ਸਮਝਾਇਆ ਜਾਵੇ। ਇਹ ਸਾਹ ਨਾਲੀ ਫੇਫੜਿਆਂ ਤੋਂ ਸੰਘ ਤੱਕ ਆਉਂਦੀ ਹੈ। ਇਹ ਸਾਹ ਨਾਲੀ ਹੀ ਉਚਾਰਨ ਦੀ ਬੁਨਿਆਦ ਵਾਯੂ ਧਾਰਾ ਦਾ ਮੁੱਖ ਰਸਤਾ ਹੈ।
ਇਸ ਦਾ ਇੱਕ ਹਿੱਸਾ ਫੇਫੜਿਆਂ ਨਾਲ ਜੁੜਿਆ ਹੁੰਦਾ ਹੈ, ਜਦ ਕਿ ਦੂਜਾ ਹਿੱਸਾ ਸੰਘ ਵਿੱਚ ਜਾ ਕੇ ਖੁੱਲ੍ਹਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਜਿਵੇਂ ਕਿ ਮੇਨ ਪੁਆਇੰਟ ਹੈ ਸਾਡਾ, ਜਿਵੇਂ ਕਿ ਮੈਂ ਪਹਿਲੇ ਤੁਹਾਨੂੰ ਸਾਹ ਪ੍ਰਣਾਲੀ ਦੇ ਵਿੱਚ ਕਰਾਇਆ ਸੀ, ਡਾਇਆਫਰਾਮ ਅਤੇ ਫੇਫੜੇ ਅਤੇ ਸਾਹ ਨਾਲੀ ਹੈ, ਉਸ ਨੂੰ ਮੈਂ ਐਕਸਪਲੇਨ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਹੀ ਸੈਕਿੰਡ ਜਿਹੜਾ ਸਾਡਾ ਮੇਨ ਪੁਆਇੰਟ ਸੀਗਾ ਧੁਨੀ ਪ੍ਰਣਾਲੀ, ਠੀਕ ਹੈ। ਧੁਨੀ ਪ੍ਰਣਾਲੀ ਦੇ ਵਿੱਚ ਜਿਹੜਾ ਅਸੀਂ ਸੈਕਿੰਡ ਪਾਰਟ ਸੀ ਸਾਡਾ ਧੁਨੀ ਪ੍ਰਣਾਲੀ ਜਿਹੜੀ ਹੈ, ਧੁਨੀ ਪ੍ਰਣਾਲੀ ਦੇ ਨਿਮਨਲਿਖਤ ਅੰਗ ਜਿਹੜੇ ਆ ਸਾਡੇ ਕਿਰਿਆਸ਼ੀਲ ਹੁੰਦੇ ਹਨ। ਸਭ ਤੋਂ ਪਹਿਲੇ ਹੈ ਕੰਠ ਪਟਾਰੀ। ਸਾਹ ਨਾਲੀ ਉੱਤੇ ਹੱਡੀਆਂ ਦੇ ਤਿਕੋਣੇ ਰੂਪ ਦਾ ਇੱਕ ਬਾਕਸ ਨੁਮਾ ਹੁੰਦਾ ਹੈ, ਜਿਸ ਨੂੰ ਕੰਠ ਪਟਾਰੀ ਕਹਿੰਦੇ ਹਨ। ਸੋ ਸਾਹ ਨਾਲੀ ਤੱਕ ਅਸੀਂ ਜਿਹੜਾ ਸਾਡਾ ਕੀਤਾ ਸੀ, ਔਰ ਸਾਹ ਨਾਲੀ ਤੋਂ ਉੱਤੇ ਜਿਹੜਾ ਹੈ ਹੱਡੀਆਂ ਦਾ ਇੱਕ ਤਿਕੋਣ ਜਿਹਾ ਬਣਿਆ ਹੁੰਦਾ, ਇੱਕ ਤਿਕੋਣ ਨੁਮਾ ਬਾਕਸ ਬਣਿਆ ਹੁੰਦਾ, ਜਿਸ ਨੂੰ ਅਸੀਂ ਕੰਠ ਪਟਾਰੀ ਵੀ ਕਹਿ ਸਕਦੇ ਹਾਂ। ਇਸ ਦੇ ਮੂੰਹ ਉੱਤੇ ਦੋ ਹੋਂਠਨੁਮਾ ਆਕਾਰ ਦੀਆਂ ਮਾਸਪੇਸ਼ੀਆਂ ਹੁੰਦੀਆਂ ਹਨ, ਠੀਕ ਹੈ। ਹੋਂਠਨੁਮਾ, ਜਿਵੇਂ ਸਾਡੇ ਲਿਪਸ ਦੀ ਸ਼ੇਪ ਹੈ, ਉਸੇ ਤਰ੍ਹਾਂ ਹੀ ਇਸ ਦੇ ਮੂੰਹ ਦੇ ਉੱਤੇ ਜਿਹੜੀ ਹੈ ਉਸ ਸ਼ੇਪ ਦਾ ਇੱਕ ਆਕਾਰ ਦੀਆਂ ਮਾਸਪੇਸ਼ੀਆਂ ਬਣੀਆਂ ਹੁੰਦੀਆਂ ਹਨ। ਇਹਨਾਂ ਮਾਸਪੇਸ਼ੀਆਂ ਨੂੰ ਅਸੀਂ ਵੋਕਲ ਕਾਰਡਸ ਵੀ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਇਹਨਾਂ ਮਾਸਪੇਸ਼ੀਆਂ ਨੂੰ ਵੋਕਲ ਕਾਰਡ ਕਿਹਾ ਜਾਂਦਾ ਹੈ। ਇਹ ਵੋਕੋ ਇਹ ਵੋਕਲ ਕਾਰਡਸ ਜਿਹੜੇ ਹਨ, ਉੱਤੇ ਇੱਕ ਢੱਕਣ ਲੱਗਾ ਹੁੰਦਾ ਹੈ, ਜਿਹਨੂੰ ਐਪੀਗਲੋਟਿਸ ਵੀ ਕਿਹਾ ਜਾਂਦਾ ਹੈ। ਵੋਕਲ ਕਾਰਡਸ ਇੱਕ ਛੇਕ ਹੁੰਦਾ ਹੈ, ਜਿਸ ਨੂੰ ਨਾਦ ਯੰਤਰ ਕਹਿੰਦੇ ਹਨ। ਫੇਫੜਿਆਂ ਵਿੱਚੋਂ ਆਉਂਦੀ ਆਵਾਜ਼ ਧਾਰਾ ਵਾਯੂ ਧਾਰਾ ਜਿਹੜੀ ਹੈ ਨਾਦ ਤੰਤਰੀ ਨਾਲ ਨਾਦ ਯੰਤਰ ਵਿੱਚੋਂ ਲੰਘ ਕੇ ਭਾਸ਼ਾਈ ਧੁਨੀਆਂ ਪੈਦਾ ਕਰਦੀ ਹੈ, ਠੀਕ ਹੈ। ਜਦੋਂ ਅਸੀਂ ਵੋਕਲ ਕਾਰਡਸ ਦੇ ਵਿੱਚੋਂ ਉਹ ਹਵਾ ਨਿਕਲਦੀ ਹੈ ਅਤੇ ਉਹ ਜਿਹੜੀਆਂ ਸਾਡੀ ਆਵਾਜ਼ ਕੰਬਵੀਂ ਹੈ, ਸਾਡੀ ਆਵਾਜ਼ ਕਿਵੇਂ ਹੈ, ਉਹ ਸਾਰੀਆਂ ਚੀਜ਼ਾਂ ਉੱਥੋਂ ਹੀ ਜਿਹੜੀਆਂ ਹਨ ਉਤਪੰਨ ਹੁੰਦੀਆਂ ਹਨ। ਇਹਦੀਆਂ ਅੱਗੋਂ ਚਾਰ ਸਥਿਤੀਆਂ ਕਿਰਿਆਸ਼ੀਲ ਹੁੰਦੀਆਂ ਹਨ। ਸਭ ਤੋਂ ਪਹਿਲਾਂ ਹੈ ਖੁੱਲ੍ਹਾ ਨਾਦ ਯੰਤਰ। ਜਦੋਂ ਵੋਕਲ ਕਾਰਡਸ ਜਿਹੜੇ ਆ, ਜਿਹੜੇ ਵੋਕਲ ਕਾਰਡਸ ਮੈਂ ਤੁਹਾਨੂੰ ਪਹਿਲੇ ਵੀ ਆਲਰੇਡੀ ਸਮਝਾ ਚੁੱਕੀ ਹਾਂ ਕਿ ਜਿਹੜੀ ਲਿਪਸ ਦੀ ਸ਼ੇਪ ਵਿੱਚ ਬਣੇ ਹੁੰਦੇ ਹਨ, ਕਲੌਡ ਸਾਡੇ ਗਲੇ ਦੇ ਲਾਗੇ ਜਿਹੜੇ ਆ ਬਣੇ ਹੁੰਦੇ ਆ, ਉਹ ਵੋਕਲ ਕਾਰਡਸ ਜਦੋਂ ਦੂਰ ਹੋਣ ਤਾਂ ਵਾਯੂ ਧਾਰਾ ਆਸਾਨੀ ਨਾਲ ਆ ਜਾ ਸਕੇ, ਉਹਨੂੰ ਖੁੱਲ੍ਹਾ ਨਾਦ ਯੰਤਰ ਕਿਹਾ ਜਾ ਸਕਦਾ ਹੈ, ਠੀਕ ਹੈ। ਜਦੋਂ ਸਾਡੇ ਲਿਪਸ ਜਿਹੜੇ ਆ ਲਾਈਕ ਖੁੱਲ੍ਹੇ ਹੋਣ ਅਤੇ ਉਹਦੇ ਵਿੱਚੋਂ ਜਿਹੜੀ ਵਾਯੂ ਧਾਰਾ ਆ ਉਹ ਆਸਾਨੀ ਨਾਲ ਆ ਜਾ ਸਕੇ, ਉਹਨੂੰ ਖੁੱਲ੍ਹਾ ਨਾਦ ਯੰਤਰ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਹੈ ਥਰਥਰਾ ਥਰਥਰਾਉਂਦਾ ਨਾਦ ਯੰਤਰ। ਤੁਸੀਂ ਦੇਖਿਆ ਹੋਣਾ ਕਈ ਬਹੁਤ ਸਾਰੀਆਂ ਧੁਨੀਆਂ ਹਨ, ਜਿਵੇਂ ਰਾ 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 ਰਾ, ਅਸੀਂ ਇਹ ਥਰਥਰਾਉਂਦਾ ਨਾਦ ਯੰਤਰ। ਜਦੋਂ ਵੋਕਲ ਕਾਰਡਸ ਕਦੇ ਨੇੜੇ ਹੋਣ, ਕਦੇ ਦੂਰ ਹੋ ਜਾਣ, ਉਹਨੂੰ ਥਰਥਰਾਉਂਦਾ ਨਾਦ ਯੰਤਰ ਕਿਹਾ ਜਾਂਦਾ ਹੈ। ਸੋ ਬਹੁਤ ਸਾਰੀਆਂ ਧੁਨੀਆਂ ਜਿਹੜੀਆਂ ਥਰਥਰਾਉਂਦੇ ਨਾਦ ਯੰਤਰ ਰਾਹੀਂ ਵੀ ਜਿਹੜੀਆਂ ਉਤਪੰਨ ਹੁੰਦੀਆਂ ਹਨ। ਸੋ ਜਿਹੜੀਆਂ ਧੁਨੀਆਂ ਵਾਲਾ ਪਾਠ ਹੈ ਕਿ ਕਿਹੜੀ ਧੁਨੀ ਕਿਸ ਰਾਹੀਂ ਉਤਪੰਨ ਹੁੰਦੀ ਹੈ, ਕਿਹੜੇ ਨਾਦ ਯੰਤਰ ਰਾਹੀਂ ਉਤਪੰਨ ਹੁੰਦੀ ਹੈ, ਇਹ ਅਸੀਂ ਕੁਐਸਚਨ ਨੰਬਰ ਸੈਕਿੰਡ ਵਿੱਚ ਕਰਾਂਗੇ। ਸੋ ਅੱਜ ਦਾ ਜਿਹੜਾ ਸਾਡਾ ਕੁਐਸਚਨ ਹੈ ਉਹ ਹੈਗਾ ਕਿ ਸਾਡੇ ਉਚਾਰਨ ਅੰਗ ਕਿਹੜੇ ਕਿਹੜੇ ਹੈ, ਠੀਕ ਹੈ।
ਥਰਡ ਪਾਰਟ ਹੈ, ਇਸੇ ਤਰ੍ਹਾਂ ਹੀ ਧੁਨੀ ਪ੍ਰਣਾਲੀ ਦੇ ਵਿੱਚ ਜਿਹੜਾ ਮੇਨ ਪੁਆਇੰਟ ਸੀ ਕੰਠ ਪਟਾਰੀ, ਉਹਦੇ ਹੀ ਅੱਗੋਂ ਜਿਹੜੇ ਚਾਰ ਪਾਰਟ ਕਿਰਿਆ ਜਿਹੜੇ ਕਿਰਿਆਸ਼ੀਲ ਹੁੰਦੇ ਹਨ। ਸਭ ਤੋਂ ਪਹਿਲਾਂ ਅਸੀਂ ਖੁੱਲ੍ਹਾ ਨਾਦ ਯੰਤਰ ਕੀਤਾ, ਫਿਰ ਅਸੀਂ ਥਰਥਰਾਉਂਦਾ ਨਾਦ ਯੰਤਰ ਕੀਤਾ, ਫਿਰ ਅਸੀਂ ਤੰਗ ਨਾਦ ਯੰਤਰ ਕੀਤਾ। ਤੰਗ ਨਾਦ ਯੰਤਰ ਹੁੰਦਾ ਚਲੋ ਵੋਕਲ ਕਾਰਡਸ ਬਹੁਤ ਨੇੜੇ ਹੋਣ ਅਤੇ ਇਹਨਾਂ ਵਿੱਚੋਂ ਨਿਕਲਣ ਵਾਲੀ ਵਾਯੂ ਧਾਰਾ ਕਾਰਨ ਇਹਨਾਂ ਵਿੱਚ ਬਿਲਕੁਲ ਵੀ ਥਰਥਰਾਹਟ ਨਾ ਹੋਵੇ। ਲਾਈਕ ਜਦੋਂ ਅਸੀਂ ਕਿਸੇ ਦੇ ਕੰਨ ਵਿੱਚ ਗੱਲ ਕਰਦੇ ਹਾਂ, ਘੁਸਰ ਮੁਸਰ ਕਰਕੇ ਹੈ ਨਾ ਗੱਲ ਕਰਦੇ ਹਾਂ, ਉਹਨੂੰ ਅਸੀਂ ਤੰਗ ਨਾਦ ਯੰਤਰ ਕਹਿੰਦੇ ਹਾਂ। ਜਦੋਂ ਅਸੀਂ ਬਹੁਤ ਹੀ ਜਿਹੜੀ ਹੈ ਸਲੋਅ ਗੱਲ ਕਿਸੇ ਦੇ ਕੰਨ ਵਿੱਚ ਜਾਂ ਕਿਸੇ ਦੇ ਰਾਹੀਂ ਅਸੀਂ ਕਰ ਰਹੇ ਹੁੰਦੇ ਹਾਂ। ਉਸ ਤੋਂ ਬਾਅਦ ਹੈ ਸਾਡਾ ਬੰਦ ਨਾਦ ਯੰਤਰ। ਜਦੋਂ ਵੋਕਲ ਕਾਰਡਸ ਪੂਰੀ ਤਰ੍ਹਾਂ ਨਾਲ ਆਪਸ ਵਿੱਚ ਜੁੜੀਆਂ ਹੁੰਦੀਆਂ ਹਨ, ਆਮ ਤੌਰ 'ਤੇ ਖੰਘਣ ਸਮੇਂ ਨਾਦ ਯੰਤਰ ਦੀ ਸਥਿਤੀ ਬੰਦ ਹੁੰਦੀ ਹੈ। ਠੀਕ ਹੈ, ਜਦੋਂ ਵੋਕਲ ਕਾਰਡਸ ਬਿਲਕੁਲ ਆਪਸ ਵਿੱਚ ਇੱਕ ਦੂਸਰੇ ਨਾਲ ਜੁੜੇ ਹੁੰਦੇ ਹੈ, ਉਹ ਉਸ ਸਮੇਂ ਜਿਹੜੀ ਹੈ ਉਹਨੂੰ ਬੰਦ ਨਾਦ ਯੰਤਰ ਕਿਹਾ ਜਾਂਦਾ ਹੈ। ਅਤੇ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਐਗਜ਼ਾਮਪਲ ਵੀ ਦਿੱਤੀ ਹੈ ਕਿ ਬੰਦ ਨਾਦ ਯੰਤਰ ਜਿਹੜਾ ਹੈ ਉਹਦੇ ਵਿੱਚ ਆਮ ਤੌਰ 'ਤੇ ਜਿਹੜੀਆਂ ਸਾਡੇ ਵੋਕਲ ਕਾਰਡਸ ਹਨ ਉਹ ਇੱਕ ਦੂਸਰੇ ਨਾਲ ਜੁੜੇ ਹੁੰਦੇ ਹੈ, ਪਲੱਸ ਇਹ ਖੰਘਣ ਸਮੇਂ ਜ਼ਿਆਦਾ ਜਿਹੜੀ ਹੈ ਅਸੀਂ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਹੈ ਸਾਡਾ ਕੰਠਪੋਲ। ਕੰਠਪੋਲ ਕੀ ਹੁੰਦਾ? ਕੰਠ ਮਾਰਗ ਜਾਂ ਕੰਠਪੋਲ ਨੂੰ ਸੰਗ ਵੀ ਕਹਿੰਦੇ ਹਾਂ। ਠੀਕ ਹੈ, ਸੰਗ ਜਿਹੜਾ ਸਾਡਾ ਗਲਾ ਹੈ ਉਹਨੂੰ ਸੰਗ ਵੀ ਕਿਹਾ ਜਾਂਦਾ। ਉਸ ਤੋਂ ਬਾਅਦ ਹੈ ਸਾਡਾ ਨੱਕ ਪੋਲ। ਕੰਠ ਮਾਰਗ ਦੇ ਉਤਲੇ ਪਾਸੇ ਮੂੰਹ ਪੋਲ ਵਿੱਚ ਹੀ ਨੱਕ ਪੋਲ ਸਥਿਤ ਹੁੰਦਾ ਹੈ, ਜਦੋਂ ਕਿ ਨਾਸਕੀ ਧੁਨੀਆਂ ਜਿਹੜੀਆਂ ਹਨ ਨਿਕਲਦੀਆਂ, ਜਿਵੇਂ ਨਾਣਾ ਸ਼ਬਦ ਹੈ, ਨਿੰਗਾ ਸ਼ਬਦ ਹੈ, ਉਹ ਜਿਹੜੀਆਂ ਹਨ ਕਿਹੜੀਆਂ ਧੁਨੀਆਂ ਹਨ? ਨਾਸਕੀ ਧੁਨੀਆਂ ਹਨ। ਇਸੇ ਤਰ੍ਹਾਂ ਹੀ ਮੈਂ ਜਿਹੜੀ ਹੈ ਥਰਡ ਜਿਹੜਾ ਪਾਰਟ ਹੈ ਸਾਡਾ ਉਹ ਉਚਾਰਨ ਪ੍ਰਣਾਲੀ ਹੈ। ਉਚਾਰਨ ਪ੍ਰਣਾਲੀ ਦੇ ਵਿੱਚ ਜਿਹੜਾ ਹੈ ਉਹ ਕੰਠ ਪਟਾਰੀ ਤੋਂ ਬੁੱਲ੍ਹਾਂ ਤੱਕ ਦਾ ਜਿਹੜਾ ਹੈ ਉਹ ਜਿਹੜਾ ਜਿੰਨਾ ਵੀ ਹਿੱਸਾ ਹੈ ਸਾਰਾ ਉਹ ਆ ਜਾਂਦਾ ਹੈ। ਉਚਾਰਨ ਪ੍ਰਣਾਲੀ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਹੈ ਮੂੰਹ ਹੈ। ਮੂੰਹ ਉਹ ਸਥਾਨ ਹੈ ਜਿੱਥੇ ਧੁਨੀਆਂ ਸਭ ਤੋਂ ਵੱਧ ਉਚਾਰੀਆਂ ਜਾਂਦੀਆਂ ਹਨ। ਇਹਨਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਜਿਹੜੀਆਂ ਧੁਨੀਆਂ ਹਨ ਉਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ, ਜਿਹੜੀਆਂ ਇੱਕ ਅਕਰਮਕ ਹੁੰਦੀਆਂ ਹਨ, ਇੱਕ ਸਕਰਮਕ ਵੀ ਹੁੰਦੀਆਂ ਹਨ। ਅਕਰਮਕ ਧੁਨੀਆਂ ਉਹ ਅੰਗ ਜਿਹੜੇ ਆਪਣੀ ਜਗ੍ਹਾ ਤੋਂ ਹਿੱਲ ਨਹੀਂ ਸਕਦੇ, ਉਹਨੂੰ ਅਕਰਮਕ, ਸੋਰੀ ਅਕਰਮਕ। ਸੋ ਅਸੀਂ ਉਚਾਰਨ ਅੰਗਾਂ ਦੀ ਗੱਲ ਕਰ ਰਹੇ ਹਾਂ। ਉਚਾਰਨ ਅੰਗਾਂ ਦੇ ਵਿੱਚ ਜਿਹੜਾ ਹੈ ਅਸੀਂ ਸਕਰਮਕ ਅਤੇ ਅਕਰਮਕ ਦੋਨੋਂ ਜਿਹੜੀ ਹੈ ਉਹ ਅੰਗਾਂ ਦੀ ਗੱਲ ਕਰਾਂਗੇ। ਸੋ ਅਕਰਮਕ ਦੀ ਮੈਂ ਗੱਲ ਕੀਤੀ ਹੈ, ਉਹ ਅੰਗ ਜਿਹੜੇ ਆਪਣੀ ਜਗ੍ਹਾ ਤੋਂ ਹਿੱਲ ਨਹੀਂ ਸਕਦੇ, ਅਤੇ ਸਕਰਮਕ ਉਹ ਅੰਗ ਹਨ, ਉਹ ਉਹ ਅੰਗ ਜਿਹੜੇ ਆਪਣੀ ਜਗ੍ਹਾ ਤੋਂ ਹਿੱਲ ਸਕਦੇ ਹਨ, ਜਿਵੇਂ ਉੱਪਰਲੇ ਦੰਦ ਅਤੇ ਤਾਲੂ, ਇਹ ਅਕਰਮਕ ਹਨ। ਦੇਖੋ, ਜਿਹੜਾ ਮੂੰਹ ਦਾ ਉੱਪਰਲਾ ਹਿੱਸਾ ਹੈ, ਤਾਲੂ ਹੈ, ਉਹ ਅਕਰਮਕ ਹੈ ਕਿਉਂਕਿ ਉਹ ਆਪਣੀ ਜਗ੍ਹਾ 'ਤੇ ਰਹਿੰਦਾ ਹੈ, ਜੀਭ ਜਾ ਕੇ ਉਸ ਦੇ ਨਾਲ ਟੱਚ ਕਰਦੀ ਹੈ ਅਤੇ ਅਸੀਂ ਕੋਈ ਨਾ ਕੋਈ ਧੁਨੀ ਜਿਹੜੀ ਹੈ ਉਚਾਰਦੇ ਹਾਂ। ਸੋ ਸਕਰਮਕ ਕਿਹੜੀ ਹੈ? ਉਹ ਵਾਲੇ ਅੰਗ ਜਿਹੜੇ ਮੂਵਮੈਂਟ ਕਰਦੇ ਹਨ, ਜਿਨ੍ਹਾਂ ਦੀ ਮੂਵਮੈਂਟਸ ਦੇ ਨਾਲ ਅਸੀਂ ਜਿਹੜੀ ਆ ਕੋਈ ਨਾ ਕੋਈ ਧੁਨੀਆਂ ਜਿਹੜੀਆਂ ਹਾਂ ਉਚਾਰਦੇ ਹਾਂ, ਉਹ ਸਾਰੇ ਸਕਰਮਕ ਹਨ।
ਸੋ ਜੀਭ, ਹੇਠਲੇ ਦੰਦ, ਹੇਠਲਾ ਬੁੱਲ ਇਹ ਸਕਰਮਕ ਹਨ। ਸਭ ਤੋਂ ਪਹਿਲਾਂ ਹੈ ਕਠੋਰ ਤਾਲੂ। ਦੰਦ ਪਠਾਰ ਤੋਂ ਪਿੱਛੇ ਕਠੋਰ ਤਾਲੂ ਦਾ ਸਥਾਨ ਹੈ ਅਤੇ ਆਪਣੀ ਜਗ੍ਹਾ ਤੋਂ ਹਿੱਲ ਨਹੀਂ ਸਕਦਾ, ਠੀਕ ਹੈ। ਕਠੋਰ ਤਾਲੂ ਜਿਹੜਾ ਹੈ ਉਹ ਦੰਦ ਪਠਾਰ ਤੋਂ ਜਿਹੜੇ ਸਾਡੇ ਦੰਦ ਹਨ ਉਹਨਾਂ ਤੋਂ ਪਿਛਲੇ ਵਾਲਾ ਹਿੱਸਾ ਹੈ ਕਠੋਰ ਤਾਲੂ, ਠੀਕ ਹੈ। ਉਹ ਕਠੋਰ ਤਾਲੂ ਦਾ ਸਥਾਨ ਹੈ ਜਿਹੜੀ ਜਗ੍ਹਾ ਤੋਂ ਹਿੱਲ ਨਹੀਂ ਸਕਦਾ। ਜਿਵੇਂ ਕਿ ਮੈਂ ਤੁਹਾਨੂੰ ਉੱਪਰਲਾ ਤਾਲੂ ਜਿਹੜਾ ਕਿਹਾ ਹੈ ਉਹ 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 ਮੋਸਟਲੀ ਹਿੱਲ ਜਾਂਦਾ ਹੈ, ਜਿਵੇਂ ਟ, ਠ, ਡ, ਟ, ਠੀਕ ਹੈ, ਔਰ ਚ, ਛ, ਜ, ਚ, ਇਹ ਸਾਰੇ ਕਿਹੜੇ ਹਨ? ਇਹ ਕਠੋਰ ਤਾਲੂ ਰਾਹੀਂ ਬੋਲੇ ਜਾਂਦੇ ਹਨ। ਉਸ ਤੋਂ ਜਿਹੜਾ ਅਗਲਾ ਪਾਰਟ ਹੈ ਉਹ ਹੈ ਕੋਮਲ ਤਾਲੂ। ਕੋਮਲ ਤਾਲੂ ਜਿਹੜਾ ਹੈ ਕਾਂ ਤੋਂ ਲੈ ਕੇ ਸਖਤ ਤਾਲੂ ਤੱਕ ਦਾ ਫੈਲਿਆ ਹੁੰਦਾ ਹੈ, ਠੀਕ ਹੈ। ਕੋਮਲ ਤਾਲੂ ਜਿਹੜਾ ਹੈ ਉਹ ਕਾਂ ਤੋਂ ਲੈ ਕੇ, ਕਾਂ ਕੀ ਕਾਂ ਕੀ ਹੈ? ਜੋ ਗਲੇ ਦੇ ਵਿੱਚ ਇੱਕ ਛੋਟਾ ਜਿਹਾ ਸਾਡਾ ਮਾਸ ਜਿਹੜਾ ਹੈ ਹਲਕਾ ਜਿਹਾ ਲਟਕਿਆ ਹੋਇਆ ਹੈ, ਉਸਨੂੰ ਅਸੀਂ ਕਾਂ ਕਹਿ ਦਿੰਦੇ ਹਾਂ, ਹੈ ਨਾ। ਕਾਂ ਜਿਹੜਾ ਹੈ ਉਹ ਕਾਂ ਤੋਂ ਲੈ ਕੇ ਸਖਤ ਤਾਲੂ ਤੱਕ ਜਿਹੜਾ ਫੈਲਿਆ ਹੁੰਦਾ ਅਤੇ ਆਪਣੀ ਜਗ੍ਹਾ ਤੋਂ ਹਿੱਲ ਜੁਲ ਸਕਦਾ ਹੈ। ਜਿਵੇਂ ਅਸੀਂ ਕ, ਖ, ਗ, ਕ, ਘ ਧੁਨੀ ਜਿਹੜੀ ਹੈ ਉਹਨੂੰ ਉਸਦੇ ਸਹਾਇਤਾ ਦੇ ਨਾਲ ਹੀ ਅਸੀਂ ਬੋਲ ਸਕਦੇ ਹਾਂ। ਜਦੋਂ ਵੀ ਮੈਂ ਇਹਨਾਂ ਧੁਨੀਆਂ ਦੀ ਗੱਲ ਕਰ ਰਹੀ ਹਾਂ ਬੇਟਾ, ਜਿੰਨੀ ਦੇਰ ਤੁਸੀਂ ਤੁਸੀਂ ਉਹ ਧੁਨੀਆਂ ਨੂੰ ਬੋਲਦੇ ਨਹੀਂ ਹੈ, ਜਿੰਨਾ ਕਿ ਮੈਂ ਪੜ੍ਹਾ ਰਹੀ ਹਾਂ, ਇੱਕ ਵਾਰੀ ਪੌਜ਼ ਕਰਕੇ ਉਹਨਾਂ ਧੁਨੀਆਂ ਨੂੰ ਜਦੋਂ ਤੁਸੀਂ ਬੋਲੋਗੇ ਤਾਂ ਹੀ ਤੁਹਾਨੂੰ ਇਹਨਾਂ ਚੀਜ਼ਾਂ ਦੀ ਸਮਝ ਆਏਗੀ ਕਿ ਸਾਡੀ ਜਿਹੜੀ ਜੀਭ ਹੈ ਕਿੱਥੇ ਜਾ ਕੇ ਜਿਹੜੀ ਹੈ ਟੱਚ ਕਰ ਰਹੀ ਹੈ ਔਰ ਕਿੱਥੇ ਜਾ ਕੇ ਅਸੀਂ ਉਹ ਚੀਜ਼ਾਂ ਜਿਹੜੀਆਂ ਹਨ ਬੋਲਣੀਆਂ ਹਨ, ਠੀਕ ਹੈ। ਤਾਂ ਦੇਖੋ ਬੇਟਾ, ਇਹ ਜਿਹੜਾ ਮੇਰਾ ਇੱਕ ਪੜ੍ਹਾਉਣ ਦਾ ਮਕਸਦ ਇਹੀ ਹੈ ਕਿ ਮੋਸਟਲੀ ਬੱਚੇ ਜਿਹੜੀ ਆ ਉਹ ਗ੍ਰਾਮਰ ਵਾਲਾ ਪੋਰਸ਼ਨ ਜਿਹੜਾ ਹੈ ਜਾਂ ਤਾਂ ਅਟੈਂਪਟ ਹੀ ਨਹੀਂ ਕਰਦੇ, ਅਤੇ ਮਤਲਬ ਜੇਕਰ ਉਹ ਕਰਦੇ ਆ ਉਹਨਾਂ ਨੂੰ ਸਮਝ ਨਹੀਂ ਆਉਂਦੀ। ਸੋ ਮੇਰਾ ਇੱਥੇ ਮਕਸਦ ਸਿਰਫ ਇਹ ਹੈ ਉਹਨਾਂ ਵਿਦਿਆਰਥੀਆਂ ਨੂੰ ਬੜਾ ਹੀ ਸੌਖੇ ਤਰੀਕੇ ਤਰੀਕੇ ਦੇ ਨਾਲ ਆਪਣੀ ਗ੍ਰਾਮਰ ਦੇ ਨਾਲ ਜੋੜਨਾ, ਆਪਣੇ ਸਾਹਿਤ ਦੇ ਨਾਲ ਜੋੜਨਾ। ਜਾਂ ਬਹੁਤ ਸਾਰੇ ਸਟੂਡੈਂਟ ਅਜਿਹੇ ਹਨ ਜਿਹੜੇ ਜਿਹੜੇ ਵਿਚਾਰੇ ਕੁਛ ਮਤਲਬ ਕਿ ਕਾਲਜ ਦਾ ਹਿੱਸਾ ਨਹੀਂ ਬਣ ਸਕਦੇ, ਜਾਂ ਜਿਹੜੇ ਕਾਲਜ ਦਾ ਹਿੱਸਾ ਬਣਦੇ ਹੈ ਬਟ ਉਹ ਬੱਚੇ ਕੁਛ ਵਜ੍ਹਾ ਕਰਕੇ ਕੁਛ ਦਿਨ ਜਿਹੜੀਆਂ ਕਈ ਵਾਰੀ ਕਲਾਸਿਸ ਮਿਸ ਹੋ ਜਾਂਦੀਆਂ, ਜਾਂ ਉਹਨਾਂ ਦਿਨਾਂ ਦੇ ਵਿੱਚ ਕਈ ਵਾਰੀ ਅਸੀਂ ਗ੍ਰਾਮਰ ਕਰਵਾ ਦਿੰਦੇ ਹਾਂ ਔਰ ਉਹ ਬੱਚੇ ਜਿਹੜੀ ਹੈ ਉਹ ਉਹ ਚੀਜ਼ਾਂ ਦੇ ਨਾਲ ਉਹ ਕਲਾਸਿਸ ਨਹੀਂ ਲਗਾ ਸਕਦੇ, ਜਿਹੜੇ ਕਿ ਬੱਚੇ ਥੋੜ੍ਹਾ ਵਿਚਾਰੇ ਨਾਲ ਵਰਕ ਕਰ ਰਹੇ ਹੈ ਔਰ ਨਾਲੇ ਉਹ ਕਾਲਜ ਦਾ ਵੀ ਹਿੱਸਾ ਹਨ। ਸੋ ਮੇਰਾ ਮਕਸਦ ਇਹ ਹੈ ਕਿ ਅਗਰ ਉਹ ਬੱਚੇ ਉਸ ਦਿਨ ਨਹੀਂ ਆਏ ਤਾਂ ਉਹਨਾਂ ਨੂੰ ਇਹ ਵੀਡੀਓ ਦੇ ਜ਼ਰੀਏ ਅਸੀਂ ਕੁਛ ਸਮਝਾ ਸਕੀਏ। ਅਗਰ ਵੀਡੀਓ ਦੇ ਜ਼ਰੀਏ ਵੀ ਬੱਚੇ ਉਸ ਚੀਜ਼ ਨੂੰ ਨਹੀਂ ਸਮਝ ਪਾ ਰਹੇ ਤਾਂ ਅਸੀਂ ਬੱਚਿਆਂ ਨੂੰ ਦੁਬਾਰਾ ਜਿਹੜੀ ਆਪਣੀ ਕਲਾਸ ਵਿੱਚ ਵੀ ਦੁਬਾਰਾ ਮੈਂ ਕੋਸ਼ਿਸ਼ ਕਰਦੀ ਹਾਂ ਉਹਨਾਂ ਨੂੰ ਸਮਝਾਉਣ ਦੀ। ਅਗਰ ਉਹ ਬੱਚਿਆਂ ਵਾਸਤੇ ਵੀਡੀਓ ਹੀ ਸਫੀਸ਼ੈਂਟ ਹੈ ਤਾਂ ਮੈਨੂੰ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਮਹਿਸੂਸ ਕਰਾਂਗੀ ਕਿ ਕੁਛ ਨਾ ਕੁਛ ਜਿਹੜਾ ਬੱਚਿਆਂ ਤੱਕ ਜ਼ਰੂਰ ਪਹੁੰਚ ਰਿਹਾ ਹੈ। ਸੋ ਅਸੀਂ ਲਗਾਤਾਰ ਕਾਲਜ ਆਉਂਦੇ ਹਾਂ। ਜਿਹੜੇ ਵੀ ਵਿਦਿਆਰਥੀਆਂ ਨੂੰ ਮੇਰੇ ਇਸ ਲੈਕਚਰ ਦੇ ਵਿੱਚ ਇਹ ਚੀਜ਼ਾਂ ਸਮਝ ਨਹੀਂ ਆਈਆਂ, ਉਹ ਮੇਰੇ ਕੋਲ ਆਣ ਕੇ ਪੁੱਛ ਸਕਦੇ ਹਨ, ਕਲਾਸ 'ਚ ਪੁੱਛ ਸਕਦੇ ਹਨ, ਜਾਂ ਜਦੋਂ ਵੀ ਅਸੀਂ ਫਰੀ ਬੈਠੇ ਹਾਂ, ਤੁਸੀਂ ਅਸੀਂ ਜਿਹੜਾ ਕੋਈ ਕਿਸੇ ਵੀ ਟਾਈਮ ਅਸੀਂ ਫਰੀ ਟਾਈਮ ਵੀ ਜਿਹੜਾ ਅਸੀਂ ਤੁਹਾਡੇ ਵਾਸਤੇ ਹੀ ਇੱਥੇ ਬੈਠੇ ਹਾਂ, ਤੁਸੀਂ ਤਾਂ ਵੀ ਜਿਹੜਾ ਆਣ ਕੇ ਸਾਡੇ ਤੋਂ ਆਪਣੀ ਜਿਹੜੀ ਕੁਐਰੀ ਆ ਉਹ ਕਰ ਸਕਦੇ ਹੋ, ਜਾਂ ਕਮੈਂਟ ਬਾਕਸ ਵਿੱਚ ਆਪਣੇ ਜਿਹੜੇ ਸਵਾਲ ਆ ਉਹ ਛੱਡ ਸਕਦੇ ਹੋ, ਤਾਂ ਕਿ ਮੈਂ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਆ ਤੁਹਾਨੂੰ ਦੇ ਸਕਾਂ। ਜੇ ਤੁਸੀਂ ਕਾਲਜ ਦਾ ਹਿੱਸਾ ਹੋ, ਤੁਸੀਂ ਆ ਕੇ ਮਿਲ ਸਕਦੇ ਹੋ। ਅਗਰ ਤੁਸੀਂ ਕਾਲਜ ਨਹੀਂ ਹੋ ਜਾਂ ਤੁਸੀਂ ਨਹੀਂ ਆ ਸਕਦੇ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਜਿਹੜਾ ਉਸ ਦੇ ਜ਼ਰੀਏ ਪੁੱਛ ਸਕਦੇ ਹੋ। ਮੈਂ ਡੈਫੀਨੇਟ ਤੁਹਾਨੂੰ ਉਹਨਾਂ ਦੇ ਜਵਾਬ ਜਿਹੜੇ ਆ ਜ਼ਰੂਰ ਦੇਵਾਂਗੀ। ਸੋ ਥਰਡ ਜਿਹੜਾ ਇਹਦਾ ਹੀ ਕੋਮਲ ਤਾਲੂ ਦੇ ਅੱਗੇ ਜਿਹੜਾ ਹੈ ਕਾਂ ਹੈ, ਠੀਕ ਹੈ। ਕੋਮਲ ਤਾਲੂ ਦਾ ਅਖੀਰਲਾ ਹਿੱਸਾ ਸਿਰਾ ਜਿਹੜਾ ਹੈ ਛੋਟੇ ਮਾਸ ਦੇ ਲੋਥੜੇ ਵਾਂਗ ਲਟਕਦਾ ਹੈ। ਨਾਸਿਕ ਧੁਨੀਆਂ ਦੇ ਉਚਾਰਨ ਵੇਲੇ ਜਿਹੜਾ ਹੈ ਇਹ ਕਾਰਜਸ਼ੀਲ ਹੁੰਦਾ ਹੈ। ਇਸੇ ਤਰ੍ਹਾਂ ਹੀ ਨੈਕਸਟ ਜਿਹੜਾ ਪਾਰਟ ਹੈ ਉਹ ਜੀਭ ਹੈ। ਜੀਭ ਜਿਹੜੀ ਹੈ ਉਹ ਲਚਕਦਾਰ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕਿਰਿਆਸ਼ੀਲ ਹੁੰਦੀ ਹੈ, ਚੁਸਤ ਅੰਗ ਹੈ, ਜੋ ਧੁਨੀਆਂ ਉਚਾਰਨ ਵਿੱਚ ਇੱਕ ਕੇਂਦਰੀ ਭੂਮਿਕਾ ਜਿਹੜੀ ਹੈ ਮੈਨੂੰ ਲੱਗਦਾ ਹੈ ਕਿ ਨਿਭਾਉਂਦੀ ਹੈ। ਜੀਭ ਦਾ ਵੀ ਜੀਭ ਦੇ ਵੀ ਅੱਗੋਂ ਹਿੱਸੇ ਕੀਤੇ ਜਾਂਦੇ ਹਨ। ਜੀਭ ਹੈ, ਨੋਕ ਹੈ, ਬਲੇਡ ਹੈ, ਜੀਭ ਦਾ ਅੱਗਾ, ਜੀਭ ਦਾ ਪਿਛਲਾ ਹਿੱਸਾ। ਇਹਨਾਂ ਦੇ ਵ- ਜ਼ਰੀਏ ਵੀ ਜਦੋਂ ਅਸੀਂ ਇਹ ਇਹ ਅੱਗੇ ਜਾ ਕੇ ਧੁਨੀਆਂ ਦੀ ਵੰਡ ਕਰਾਂਗੇ, ਅੱਗੇ ਜਾ ਕੇ ਅਸੀਂ ਇਹ ਚੀਜ਼ ਦੇਖਾਂਗੇ, ਅਤੇ ਅੱਗੋਂ ਇਹ ਵੀ ਦੇਖਣਾ ਕਿ ਕਿਹੜੇ ਜਿਹੜੀਆਂ ਧੁਨੀਆਂ ਉਹ ਜੀਭ ਦੀ ਨੋਕ ਨਾਲ ਬੋਲੀਆਂ ਜਾਂਦੀਆਂ, ਕਿਹੜੀ ਜਿਹੜੀ ਜੀਭ ਦੀ ਬਲੇਡ ਦੇ ਨਾਲ ਬੋਲੀਆਂ ਜਾਂਦੀਆਂ, ਕਿਹੜੀਆਂ ਜਿਹੜੇ ਜੀਭ ਦੇ ਅਗਲਾ ਹਿੱਸਾ ਮੂਵਮੈਂਟ ਕਰਦਾ, ਜਾਂ ਕਿਹੜੀ ਚੀਜ਼ ਹੈ ਜਿਹੜੀ ਜੀ ਕਿਹੜੀਆਂ ਧੁਨੀਆਂ ਹਨ ਜਿਹੜੀ ਜੀਭ ਦਾ ਪਿਛਲਾ ਹਿੱਸਾ ਮੂਵਮੈਂਟ ਕਰਦਾ ਹੈ, ਅਤੇ ਅਸੀਂ ਧੁਨੀਆਂ ਨੂੰ ਉਚਾਰਦੇ ਹਾਂ। ਧੁਨੀਆਂ ਉਚਾਰਨ ਲਈ ਆਧਾਰ ਹਨ, ਠੀਕ ਹੈ। ਇਹ ਜਿਹੜੀਆਂ ਜੀਭ ਵੀ ਜਿਹੜੀ ਹੈ ਉਹ ਧੁਨੀ ਨੂੰ ਬੋਲਣ ਦਾ ਇੱਕ ਬਹੁਤ ਅਹਿਮ ਭੂਮਿਕਾ ਜਿਹੜੀ ਹੈ ਅਦਾ ਕਰਦੀ ਹੈ। ਉਸ ਤੋਂ ਅੱਗੇ ਹਨ, ਜੀਭ ਤੋਂ ਅੱਗੇ ਹਨ ਬੁੱਲ। ਉੱਪਰਲਾ ਬੁੱਲ ਹਿੱਲ ਨਹੀਂ ਸਕਦਾ ਅਤੇ ਹੇਠਲਾ ਬੁੱਲ ਹਿੱਲ ਸਕਦਾ ਹੈ। ਇਸ ਨਾਲ ਇਸ ਨਾਲ ਹੋਂਠੀ ਧੁਨੀਆਂ ਉਚਾਰੀਆਂ ਜਾਂਦੀਆਂ ਹਨ, ਜਿਵੇਂ ਪ, ਫ, ਬ, ਭ, ਮ। ਇਹ ਸਾਰੀਆਂ ਜਿਹੜੀਆਂ ਹਨ, ਅਸੀਂ ਜਿੰਨੀ ਦੇਰ ਇਹਨਾਂ ਦੇ ਵਿੱਚ ਹੋਂਠ ਦੀ ਮੂਵਮੈਂਟ ਨਹੀਂ ਹੋਏਗੀ ਤਾਂ ਅਸੀਂ ਇਹ ਧੁਨੀਆਂ ਨੂੰ ਨਹੀਂ ਉਚਾਰ ਸਕਦੇ। ਇਸੇ ਤਰ੍ਹਾਂ ਹੀ ਦੰਦ ਦੰਦ ਧੁਨੀਆਂ ਦੰਦਾਂ ਤੋਂ ਬਿਨਾਂ ਜਿਹੜੀ ਹਨ, ਦੰਤੀ ਧੁਨੀਆਂ ਜਿਹੜੀਆਂ ਹਨ ਉਹ ਦੰਦਾਂ ਤੋਂ ਬਿਨਾਂ ਕਦੀ ਵੀ ਨਹੀਂ ਉਚਾਰੀਆਂ ਜਾ ਸਕਦੀਆਂ। ਸੋ ਜਿਹੜੀਆਂ ਅਸੀਂ ਧੁਨੀਆਂ ਦੰਦਾਂ ਦੀ ਸਹਾਇਤਾ ਨਾਲ ਬੋਲਦੇ ਹਾਂ, ਉਹਨੂੰ ਅਸੀਂ ਦੰਤੀ ਧੁਨੀਆਂ ਵੀ ਕਹਿ ਦਿੰਦੇ ਹਾਂ। ਹੁਣ ਦੰਤੀ ਧੁਨੀਆਂ ਕਿਹੜੀਆਂ ਹਨ, ਹੋਂਠੀ ਧੁਨੀਆਂ ਕਿਹੜੀਆਂ ਹਨ, ਕੋਮਲ ਤਾਲਵੀ, ਸਖਤ ਤਾਲਵੀ ਕਿਹੜੀਆਂ ਹਨ, ਇਹ ਸਾਰੀਆਂ ਜਿਹੜੀਆਂ ਹਨ ਮੈਂ ਤੁਹਾਨੂੰ ਸ ਜਿਹੜਾ ਕੁਐਸਚਨ ਨੰਬਰ ਟੂ ਵਿੱਚ ਕਰਾਵਾਂਗੀ। ਸੋ ਉਮੀਦ ਕਰਦੀ ਹਾਂ ਕਿ ਜਿਹੜੇ ਸਾਡਾ ਪੰਜਾਬੀ ਧੁਨੀ ਵਿਉਂਤ, ਜੋ ਕਿ B A, B Com and B S C semester two ਦੇ ਵਿੱਚ ਜਿਹੜਾ ਲੱਗਾ ਹੋਇਆ ਹੈ, ਸੋ ਮੈਂ ਕੋਸ਼ਿਸ਼ ਕਰਦੀ ਹਾਂ ਕਿ ਤੁਸੀਂ ਇਸ ਦਾ ਲਾਭ ਜ਼ਰੂਰ ਉਠਾਓਗੇ ਔਰ ਇਸ ਨੂੰ ਜਿਹੜਾ ਸੁਣ ਕੇ ਜ਼ਰੂਰ ਇੱਕ ਮੈਨੂੰ ਕਮੈਂਟ ਬਾਕਸ ਵਿੱਚ ਦੱਸੋਗੇ ਕਿ ਤੁਹਾਨੂੰ ਇਹ ਲੈਕਚਰ ਜਿਹੜਾ ਹੈ ਕਿਵੇਂ ਦਾ ਲੱਗਿਆ ਹੈ। ਅਗਰ ਮੇਰੇ ਕਿਸੇ ਵਿਦਿਆਰਥੀ ਨੂੰ ਇਸ ਦੀ ਸਮਝ ਨਹੀਂ ਆਈ ਤਾਂ ਉਹ ਬੱਚਾ ਮੈਨੂੰ ਜਿਹੜਾ ਹੈ ਕਮੈਂਟ ਬਾਕਸ ਵਿੱਚ ਆਪਣੇ ਕਮੈਂਟਸ ਕਰਕੇ ਦੱਸ ਸਕਦਾ ਹੈ, ਤਾਂ ਕਿ ਮੈਂ ਉਸ ਦੇ ਜਵਾਬ ਜਿਹੜੇ ਈਜ਼ੀ ਦੇ ਸਕਾਂ। ਅਗਰ ਤੁਸੀਂ ਸਾਡੇ ਕਾਲਜ ਦਾ ਹਿੱਸਾ ਹੋ ਤਾਂ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ ਜ਼ਰੂਰ ਆਣ ਕੇ ਮਿਲੋ ਅਤੇ ਆਪਣੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਲੈ ਸਕਦੇ ਹੋ।
ਮੈਨੂੰ ਸੁਣਨ ਦੇ ਲਈ ਬਹੁਤ ਬਹੁਤ ਸ਼ੁਕਰੀਆ।